ਤੁਸੀਂ ਵੇਖ ਰਹੇ ਹੋ ਚੈਨਲ G98, ਮੈਂ ਨਿਰਮਲ ਪਡੋਰੀ ਚਲੰਤ ਮੁੱਦਿਆਂ ਤੇ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਕੱਲ੍ਹ ਜਿਹੜਾ ਚਲੰਤ ਮੁੱਦਾ, ਜੇਕਰ ਬਰਨਾਲਾ ਜ਼ਿਲ੍ਹੇ ਦੀ ਰਾਜਨੀਤੀ ਦੀ ਗੱਲ ਕਰੀ ਜਾਵੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ ਅਸੀਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਜ਼ਿਹਨ ਦੇ ਵਿੱਚ ਜਿਹੜੇ ਸਵਾਲ ਨੇ ਕਿ ਨਗਰ ਕੌਂਸਲ ਬਰਨਾਲਾ ਦੇ ਪ੍ਰਧਾਨ ਸਾਹਿਬ ਨੇ ਜਿਹੜੀ ਪਲਟੀ ਮਾਰੀ, ਉਹਦੇ ਤੋਂ ਬਾਅਦ ਕਿੱਦਾਂ ਦੇ ਹਾਲਾਤ ਪੈਦਾ ਹੋਏ ਜਾਂ ਉਹਦਾ ਨੁਕਸਾਨ ਜਾਂ ਨਫਾ ਕਿਹੜੀ ਪਾਰਟੀ ਨੂੰ ਹੋਏਗਾ ਜਾਂ ਇਹ ਕਿਵੇਂ ਹੋ ਗਿਆ, ਇਹਦੇ ਪਰਦੇ ਦੇ ਮਗਰ ਦੀਆਂ ਗੱਲਾਂ ਮੇਰੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਹਾਜ਼ਰ ਨੇ। ਕੁਝ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਕਿ ਕਿਵੇਂ ਨਗਰ ਕੌਂਸਲ ਦੇ ਪ੍ਰਧਾਨ ਨੇ ਸਿਆਸੀ ਉਥਲ-ਪੁਥਲ ਕੀਤੀ, ਉਹ ਉਹਦੇ 'ਤੇ ਚਰਚਾ ਕਰਾਂਗੇ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਬੜਾ ਵੱਡੀ ਸਿਆਸੀ ਟਪੂਸੀ ਕਹਿ ਸਕਦੇ ਹਾਂ, ਮੇਰਾ ਖਿਆਲ ਕਿ ਬਰਨਾਲੇ ਦੇ ਵਿੱਚ ਏਡੀ ਵੱਡੀ ਸਿਆਸੀ ਟਪੂਸੀ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਨਹੀਂ ਵੱਜੀ ਹੋਣੀ, ਹੈ ਨਾ ਕਿ ਜਮਾਂ ਮੰਜ਼ਿਲ 'ਤੇ ਕੋਈ ਬੰਦਾ ਪੁੱਜਿਆ ਹੋਵੇ ਅਤੇ ਉੱਥੇ ਜਾ ਕੇ ਉਹ ਆਪਣੇ ਫੈਸਲੇ ਦੇ ਵਿੱਚ, ਆਪਣੇ ਡਿਸੀਜਨ ਦੇ ਵਿੱਚ ਚੇਂਜ ਕਰ ਲਵੇ।
ਜੀ,
ਨਗਰ ਕੌਂਸਲ ਬਰਨਾਲਾ ਦੇ ਪ੍ਰਧਾਨ ਜਿਹੜੇ ਗੁਰਜੀਤ ਸਿੰਘ ਰਾਮਨਵਾਸੀਆ, ਉਹ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਮੈਂ ਥੋੜ੍ਹੇ ਸ਼ਬਦਾਂ ਦੇ ਵਿੱਚ ਇੱਕ ਇਹਦੀ ਬਰੀਫ ਦੇਣੀ ਚਾਹਾਂਗਾ ਕਿ ਸਰਕਾਰ ਨੇ ਉਹਨਾਂ ਨੂੰ ਵਿੱਤੀ ਘਪਲੇ ਦਾ ਇਲਜ਼ਾਮ ਲਗਾ ਕੇ ਅਹੁਦੇ ਤੋਂ ਹਟਾਤਾ ਸੀ ਪ੍ਰਧਾਨਗੀ ਦੇ ਸਾਲ ਕੁ ਪਹਿਲਾਂ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਇੱਕ ਕੌਂਸਲਰ ਨੂੰ ਪ੍ਰਧਾਨ ਚੁਣਿਆ ਗਿਆ, ਫਿਰ ਉਹ ਹਾਈ ਕੋਰਟ ਚਲੇ ਗਏ ਰਾਮਨਵਾਸੀਆ। ਹਾਈ ਕੋਰਟ ਨੇ ਉਹਦੇ 'ਤੇ ਰੋਕ ਲਗਾ ਕੇ ਸੁਣਵਾਈ ਸ਼ੁਰੂ ਕਰ ਦਿੱਤੀ ਅਤੇ ਕੁਝ ਦਿਨ ਪਹਿਲਾਂ ਹਾਈ ਕੋਰਟ ਨੇ ਉਹ ਫੈਸਲਾ ਗੁਰਜੀਤ ਸਿੰਘ ਦੇ ਹੱਕ 'ਚ ਕਰ ਦਿੱਤਾ ਕਿ ਤੁਸੀਂ ਪ੍ਰਧਾਨ ਹੋ। ਮੰਨਿਆ ਤਾਂ ਇਹ ਜਾ ਰਿਹਾ ਸੀ ਕਿ ਅੱਜ ਕੱਲ੍ਹ ਗੁਰਜੀਤ ਸਿੰਘ ਆਪਣੇ ਕੌਂਸਲਰਾਂ ਨੂੰ ਇਕੱਠੇ ਕਰਕੇ ਉੱਥੇ ਢੋਲ ਵਜਾ ਕੇ ਵਾਜੇ ਗਾਜੇ ਦੇ ਨਾਲ ਕਾਂਗਰਸ ਪਾਰਟੀ ਦੇ ਵੱਲੋਂ ਪ੍ਰਧਾਨਗੀ ਦੀ ਕੁਰਸੀ 'ਤੇ ਬੈਠਣਗੇ, ਪਰ ਅਚਾਨਕ ਇੱਕ ਅਜਿਹਾ ਧਮਾਕਾ ਕਹਿ ਲਈਏ ਬਰਨਾਲਾ ਦੀ ਰਾਜਨੀਤੀ ਵਿੱਚ ਆਇਆ ਕਿ ਨੌਜਵਾਨ ਜਿਹੜੇ ਲੀਡਰ ਨੇ ਹਕੂਮਤੀ ਧਿਰ ਦੇ ਨਾਲ, ਗੁਰਮੀਤ ਸਿੰਘ ਮੀਤ ਹੇਅਰ ਪਹਿਲਾਂ ਮੰਤਰੀ ਵੀ ਰਹੇ ਨੇ, ਹੁਣ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਉਹਨਾਂ ਨੇ ਇੱਕ ਇਸ ਤਰ੍ਹਾਂ ਦਾ ਦਾਅ ਖੇਡਿਆ, ਰਾਜਨੀਤਿਕ ਦਾਅ, ਕਿ ਸਾਰੀ ਬਾਜੀ ਪਲਟ ਦਿੱਤੀ। ਕਿਵੇਂ ਵੇਖਦੇ ਹੋ ਸਾਰੀ ਸਿਆਸੀ ਉਥਲ-ਪੁਥਲ ਨੂੰ?
ਬਿਲਕੁਲ ਪਨੋਰੀ ਸਾਹਿਬ, ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਆਪਣੀ ਪ੍ਰਧਾਨਗੀ ਨੂੰ ਬਚਾਉਣ ਦੇ ਲਈ ਇੱਕ ਸਾਲ ਦੇ ਕਰੀਬ ਹਾਈ ਕੋਰਟ ਦੇ ਵਿੱਚ ਕੇਸ ਝਗੜ ਕੇ ਪ੍ਰਧਾਨਗੀ ਨੂੰ ਬਚਾ ਕੇ ਫਿਰ ਵਿਰੋਧੀਆਂ ਦੀ ਝੋਲੀ ਜਾ ਡਿੱਗਿਆ ਰਾਮਣ ਵਾਸੀਆ। ਸੋ ਵਾਕਈ ਇਸ ਤਰ੍ਹਾਂ ਦੀ ਗੱਲ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਵੀ ਬਾਜੀ ਜਿੱਤ ਕੇ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਉਹ ਗੱਲ ਹੋ ਜਾਂਦੀ ਹੈ ਵੀ ਜਿੱਤਣ ਤੋਂ ਬਾਅਦ ਵੀ ਮਤਲਬ ਫੇਰ ਵਿਰੋਧੀਆਂ ਦੇ ਖੇਮੇ 'ਚ ਚਲਿਆ ਜਾਵੇ ਬੰਦਾ, ਅਤੇ ਪਹਿਲੀ ਵਾਰ ਹੋਇਆ, ਕਿਉਂਕਿ ਕਮਾਲ ਦੀ ਗੱਲ ਇਹ ਹੈ ਵੀ ਜਿਨ੍ਹਾਂ ਨੇ ਉਹਨੂੰ ਉਤਾਰਿਆ ਸੀਗਾ ਉਹਨਾਂ ਨੇ ਫੇਰ ਦੁਬਾਰੇ ਕੁਰਸੀ 'ਤੇ ਬਿਠਾਇਆ। ਇਹਨੂੰ ਹੁਣ ਦੋ ਤਰ੍ਹਾਂ ਨਾਲ ਦੇਖਿਆ ਜਾ ਸਕਦਾ। ਇੱਕ ਤਾਂ ਜੇ ਇਸ ਤਰ੍ਹਾਂ ਦੇਖਦੇ ਹਾਂ ਵੀ ਜਿਨ੍ਹਾਂ ਨੇ ਉਤਾਰਿਆ ਸੀ ਦੁਬਾਰੇ ਉਹਨਾਂ ਹੀ ਕਰ ਕਮਲਾਂ ਨਾਲ ਉਹ ਫੇਰ ਕੁਰਸੀ 'ਤੇ ਬੈਠਿਆ, ਉਹੀ ਕਰ ਕਮਲ ਜਿਹੜੇ ਉਹਨੂੰ ਲਾਹੁਣ ਵਾਲੇ ਸੀ ਉਹੀ ਉਹਦੇ ਹਾਰ ਪਾਉਂਦੇ ਦੁਬਾਰੇ ਦੇਖੇ ਗਏ। ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਆਪਾਂ ਵੀ ਰਾਮਣ ਵਾਸੀਏ ਦੀ ਵੀ ਇਹਨੂੰ ਅਸੀਂ ਇੱਕ ਜਿੱਤ ਦੇ ਤੌਰ 'ਤੇ ਵੀ ਦੇਖ ਸਕਦੇ ਹਾਂ ਵੀ ਉਹਨੇ ਉਹ ਲੜਾਈ ਵੀ ਲੜੀ ਔਰ ਜਿੱਤ ਕੇ ਵਿਰੋਧੀਆਂ ਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਉਹਨਾਂ ਤੋਂ ਮਤਲਬ ਜਿੱਤਣ ਤੋਂ ਬਾਅਦ ਵਿਰੋਧੀਆਂ ਤੋਂ ਹਾਰ ਪਵਾਏ ਆਪਦੇ ਗਲ 'ਚ। ਇਹ ਵੀ ਇਸ ਤਰ੍ਹਾਂ ਵੀ
ਮੈਂ ਤੁਹਾਨੂੰ ਟੋਕਣਾ ਚਾਹਾਂਗਾ ਤੇ ਅੱਜ ਮੈਨੂੰ ਇੱਕ ਮੇਰਾ ਮਿੱਤਰ ਮਰਿਆ ਰਾਇਆ ਮਿਲਿਆ ਅੱਜ, ਰਾਜਨੀਤੀ ਦੇ ਵਿੱਚ ਕਾਫੀ ਰੁਚੀ ਰੱਖਦਾ। ਉਹ ਕਹਿੰਦਾ ਯਾਰ ਮੈਂ ਸੋਸ਼ਲ ਮੀਡੀਆ ਤੇ ਪੋਸਟਾਂ ਵੇਖਦਾ, ਹਰ ਇੱਕ ਬੰਦਾ ਕਹਿੰਦਾ ਕਿ ਰਾਮਨਵਾਸੀਆ ਜਿੱਤ ਕੇ ਹਾਰ ਗਿਆ, ਜਿੱਤ ਕੇ ਹਾਰ ਗਿਆ। ਉਹ ਕਹਿੰਦਾ ਮੇਰਾ ਨਜ਼ਰੀਆ ਵੱਖਰਾ। ਮੈਂ ਕਿਹਾ ਉਹ ਕਿਵੇਂ? ਉਹ ਕਹਿੰਦਾ ਰਾਮਨਵਾਸੀਆ ਤਾਂ ਜਿੱਤੇ ਹੀ ਹੋਣਾ, ਜਿਨ੍ਹਾਂ ਲੋਕਾਂ ਨੇ ਇਹ ਧਾਰੀ ਹੋਈ ਸੀ ਵੀ ਤੈਨੂੰ ਨਗਰ ਕੌਂਸਲ ਦੇ ਵਿੱਚ ਵੜਨ ਨਹੀਂ ਦੇਣਾ ਮਿਊਨਿਸਪਲ ਕਮੇਟੀ ਦੇ ਦਫ਼ਤਰ, ਉਹ ਆਪ ਦੇ ਕਰ ਕਮਲਾਂ ਦੇ ਨਾਲ ਉਹ ਲੈ ਕੇ ਆਏ।
ਇਹਦੇ 'ਚ ਹੁਣ ਨਾ ਪਨੋਰੀ ਸਾਹਿਬ, ਰਾਮਣ ਵਾਸੀਏ ਦੀ ਚਲੋ ਲੜਾਈ ਉਹਨੇ ਲੜੀ ਹੈਗੀ ਆਪਣੀ ਇੱਕ ਕੁਰਸੀ ਦੇ ਲਈ, ਹੈ ਨਾ, ਜਿਸ ਤਰ੍ਹਾਂ ਉਹਨੂੰ ਲਾਹਿਆ ਗਿਆ ਸੀਗਾ ਉਹ ਲੜਿਆ, ਹਾਈ ਕੋਰਟ ਨੇ ਵੀ ਬੜੇ ਹੱਕੀ ਲੜਾਈ ਸੀਗੀ।
ਉਹ ਹੱਕੀ ਲੜਾਈ ਸੀ,
ਹਾਈ ਕੋਰਟ ਨੇ ਉਹਦੇ ਹੱਕ ਉਸ ਲੜਾਈ ਨੂੰ ਜਸਟੀਫਾਈ ਕਰਿਆ ਬਹੁਤ ਵਧੀਆ ਮਤਲਬ ਢੰਗ ਨਾਲ, ਤੈਨੂੰ ਤਾਂ ਇਹਦਾ ਇਨਾਮ ਮਿਲਣਾ ਚਾਹੀਦਾ ਸੀ ਕਿਉਂਕਿ ਤੂੰ ਇੱਕ ਦੂਸਰੀ ਨਗਰ ਕੌਂਸਲ ਆ ਜਿਹੜੀ ਡੁੱਬੀ ਖੜੀ ਹੈਗੀ ਹੰਡਿਆਏ ਵਾਲੀ, ਜਿਹਦੇ ਕੋਲੇ ਪੈਸੇ ਨਹੀਂ ਸੀਗੇ ਆਪਣੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ, ਤੂੰ ਤਾਂ ਹੈਲਪ ਕਰੀ ਉਹਨਾਂ ਦੀ ਅਤੇ ਉਹ ਪੈਸਾ ਵਾਪਸ ਆ ਗਿਆ। ਇੱਕ ਨੰਬਰ 'ਚ ਪੈਸਾ ਆ ਗਿਆ, ਕੋਈ ਦੋ ਨੰਬਰ ਹੀ ਨਹੀਂ ਸੀ ਉਹ, ਲਿਖਤੀ ਪੜ੍ਹਤੀ ਜਿਵੇਂ ਗਿਆ ਹੈ ਨਾ, ਅਤੇ ਉਹਦੇ ਵਿੱਚ ਮਤਲਬ ਕੋਈ ਇਸ ਤਰ੍ਹਾਂ ਦਾ ਨਹੀਂ ਲੱਗਿਆ, ਉਹਨਾਂ ਨੇ ਦੁਬਾਰੇ ਬਹਾਲ ਕਰਤਾ। ਪਰ ਉਹ ਇੱਕ ਲੜਾਈ ਸੀ, ਉਹ ਲੜੀ, ਉਹ ਇੱਕ ਵੱਖਰੀ ਗੱਲ ਆ। ਪਰ ਜਿਹੜੀ ਹੁਣ ਦੀ ਮਤਲਬ ਸਥਿਤੀ ਬਣੀ, ਜਿਹੜੀ ਆਪਾਂ ਵਿਸ਼ਲੇਸ਼ਣ ਕਰਦੇ ਹਾਂ ਅੱਜ ਵੀ ਕਿਉਂ ਹੋਇਆ, ਕਿਵੇਂ ਹੋਇਆ, ਇਹਦੇ ਲਈ ਨਾ ਮਤਲਬ ਪਰਿਸਥਿਤੀਆਂ ਬਹੁਤ ਮਤਲਬ ਮੈਟਰ ਕਰਦੀਆਂ ਨੇਗੀਆਂ। ਉਸ ਦਿਨ ਜਿੱਦਣ ਨੂੰ ਲਾਹਿਆ ਸੀ, ਉਸ ਦਿਨ ਪਰਿਸਥਿਤੀਆਂ ਕੁਛ ਹੋਰ ਸੀਗੀਆਂ। ਜਿਹੜੇ ਬੰਦਿਆਂ ਨੇ ਲਾਹਿਆ ਸੀਗਾ ਉਸ ਦਿਨ ਉਹ ਕਿਸੇ ਹੋਰ ਪਾਵਰ 'ਚ ਸੀਗੇ। ਉਹ ਮਤਲਬ ਇੱਕ ਇਹ ਕਹਿ ਸਕਦੇ ਹਾਂ ਵੀ ਇੱਕ ਤਾਂ ਉਹ ਉਸ ਸਮੇਂ ਪੰਜਾਬ ਸਰਕਾਰ ਦਾ ਹਿੱਸਾ ਵੀ ਸੀਗੇ, ਕੈਬਨਿਟ ਮੰਤਰੀ ਸੀਗੇ, ਅਤੇ ਉਹ ਉਸ ਸਮੇਂ ਇਹ ਵੀ ਲੱਗਦਾ ਸੀਗਾ ਵੀ ਉਹਨਾਂ ਕੋਲੇ ਨੰਬਰ ਵੀ ਤਕਰੀਬਨ ਪੂਰੇ ਕਰ ਲਏ ਸੀ ਉਹਨਾਂ ਨੇ, ਹੈ ਨਾ। ਉਹਨਾਂ ਦੇ ਨਾਲ ਚਾਹੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਤਿੰਨ ਹੀ ਮਤਲਬ ਸੀਗੇ ਜਿਹੜੇ ਕੌਂਸਲਰ, ਪਰ ਉਹਨਾਂ ਨੇ 31 ਮੈਂਬਰੀ ਹਾਊਸ ਦੇ ਵਿੱਚ 31 ਮੈਂਬਰੀ ਹਾਊਸ ਦੇ ਵਿੱਚ ਉਹ ਬਹੁਮਤ ਸਾਬਤ ਕਰਨ ਦੀ ਸੂਰਤ ਦੇ ਵਿੱਚ ਸੀਗੇ ਉਦੋਂ, ਅਤੇ ਇਸੇ ਕਰਕੇ ਉਹਨਾਂ ਨੇ ਦੂਸਰੇ ਦਿਨ ਜਿਹੜਾ ਉਹ ਬੰਟੀ ਸੀਤਲਾ ਉਹਨੂੰ ਪ੍ਰਧਾਨ ਵੀ ਚੁਣ ਲਿਆ ਸੀਗਾ।
ਵੀ ਚੁਣ ਲਿਆ ਸੀ।
ਉਸ ਦਿਨ ਸਥਿਤੀਆਂ ਇਸ ਤਰ੍ਹਾਂ ਦੀਆਂ ਸੀਗੀਆਂ। ਪਰ ਉਸ ਤੋਂ ਬਾਅਦ ਹੁੰਦਾ ਕੀ ਹੈ ਵੀ ਜਿਹੜਾ ਰਾਜਨੀਤਿਕ ਸਮੀਕਰਨ ਹੈ ਉਹ ਸਾਲ ਦੇ ਵਿੱਚ ਇੰਨਾ ਬਦਲ ਜਾਂਦੇ ਆ ਕਿ ਮੀਤ ਹੇਅਰ ਸਰਕਾਰ ਦਾ ਹਿੱਸਾ ਵੀ ਨਹੀਂ ਰਹਿੰਦਾ ਹੈਗਾ। ਉਸ ਤੋਂ ਬਾਅਦ ਆ ਕੇ ਉਹ ਚੋਣ ਲੜਦਾ, ਚੋਣ ਲੜਨ ਦੇ ਉੱਪਰ MP ਤਾਂ ਬਣ ਜਾਂਦਾ, ਪਰ ਬਰਨਾਲੇ ਦੇ ਵਿੱਚ ਉਹਦੇ ਉਸ ਤਰ੍ਹਾਂ ਦੇ ਜਿਹੜਾ ਦਬਦਬਾ ਉਹ ਰਹਿੰਦਾ ਨਹੀਂ ਹੈਗਾ ਇਸ ਚੋਣ ਦੇ ਵਿੱਚ। ਚਾਹੇ ਵੱਡੀ ਲੀਡ ਨਾਲ ਜਿੱਤਿਆ ਉਹ ਵੱਖਰੀ ਗੱਲ ਹੈ, ਪਰ ਬਰਨਾਲਾ ਹਲਕਾ ਜਿਹੜਾ ਉਹਦਾ ਆਪਦਾ ਹਲਕਾ ਸੀਗਾ, ਜਿੱਥੇ ਉਹ 37,000 ਦੀ ਲੀਡ ਨਾਲ ਜਿੱਤਿਆ ਸੀ, ਉੱਥੇ ਹੁਣ ਕੁੱਲ 37,000 ਵੋਟਾਂ ਹੀ ਪ੍ਰਾਪਤ ਕਰ ਸਕਿਆ। ਉਨੀਆਂ ਵੋਟਾਂ ਵੀ ਨਹੀਂ ਜਿੰਨੀ ਉਹਦੀ ਪਿਛਲੀਆਂ ਵਿਧਾਨ ਸਭਾ ਵੇਲੇ 2022 ਵੇਲੇ ਲੀਡ ਸੀ, ਉਨੀਆਂ ਉਹਨੂੰ ਕੁੱਲ ਵੋਟਾਂ ਵੀ ਨਹੀਂ ਪਈਆਂ। ਹੁਣ
ਲੋਕਾਂ 'ਚ ਇੱਕ ਸੁਨੇਹਾ ਵੀ ਗਿਆ ਕਿ ਜਿਹੜੀ ਟੌਰ ਤੇ ਜਿਹੜੀ ਚੜ੍ਹਾਈ ਕੈਬਨਿਟ ਮੰਤਰੀ ਮੌਕੇ ਸੀ, ਉਹ ਹੁਣ ਕੋਠੀ 'ਚ ਰੌਣਕਾਂ ਨਹੀਂ ਰਹੀਆਂ।
ਹਾਂ, ਉਹ ਰੌਣਕਾਂ ਵੀ ਨਹੀਂ ਰਹੀਆਂ। ਦੂਸਰਾ ਇਹ ਵੀ ਹੈ ਨਾ ਵੀ ਮਤਲਬ ਜਿਹੜਾ ਲੋਕਾਂ ਦੇ ਵਿੱਚੋਂ ਇਹ ਵੀ ਗਿਆ ਵੀ ਲੋਕ ਵੀ ਟੁੱਟੇ, ਮਤਲਬ ਤਾਂ ਹੀ ਮਤਲਬ ਉਹ ਆਪਾਂ ਗੱਲ ਕਰ ਰਹੇ ਵੋਟ ਆ ਜਿਹੜੀ ਉਹ ਘੱਟ ਗਈ ਹੈਗੀ। ਉਹਨਾਂ ਹਾਲਾਤਾਂ ਦੇ ਵਿੱਚ ਉਦੋਂ ਬਾਅਦ ਮਤਲਬ ਇਹ ਹੋ ਗਿਆ ਕਿ ਹੁਣ ਬਾਈ ਇਲੈਕਸ਼ਨ ਹੈ। ਬਾਈ ਇਲੈਕਸ਼ਨ ਦੇ ਲਈ ਜਿਹੜਾ ਮੀਤ ਹੇਅਰ ਆਪਣਾ ਉਮੀਦਵਾਰ ਲਿਆਉਂਦਾ ਸੀਗਾ, ਉਹਦਾ ਵਿਰੋਧ ਸ਼ੁਰੂ ਹੋ ਗਿਆ। ਪਾਰਟੀ ਦੇ ਹੀ ਤਕਰੀਬਨ 400 ਦੇ ਕਰੀਬ ਜਿਹੜੇ ਵਰਕਰ ਆ, ਉਹ ਨਿੱਤਰ ਕੇ ਸਾਹਮਣੇ ਆ ਗਏ। ਉਸ ਗੱਲ ਦੇ ਵਿੱਚ ਉਹ ਬਾਠ ਦੇ ਹੱਕ 'ਚ ਖੜ੍ਹ ਗਏ ਤੇ ਉਹ ਪਰਿਸਥਿਤੀਆਂ ਇਸ ਤਰ੍ਹਾਂ ਦੀਆਂ ਬਣ ਗਈਆਂ। ਤੇ ਹੁਣ ਉੱਧਰੋਂ ਮਤਲਬ ਮਾਣਯੋਗ ਹਾਈ ਕੋਰਟ ਨੇ ਇਹ ਫੈਸਲਾ ਜਿਹੜਾ ਦੇਣਾ ਸੀ ਦੇਣਾ ਸੀ। ਉਸ ਤੋਂ ਪਹਿਲਾਂ ਜਿਹੜੇ ਕਾਂਗਰਸ ਦੇ ਕੌਂਸਲਰ ਸੀ, ਵਿਰੋਧੀ ਕੌਂਸਲਰ ਸੀ, ਉਹ ਇਕੱਠੇ ਹੋ ਗਏ। ਉਹ ਮਤਲਬ ਜਿਹੜੇ ਉਸ ਸਮੇਂ ਸਾਲ ਪਹਿਲਾਂ ਸੀ, ਉਹ ਸਥਿਤੀਆਂ ਬਦਲ ਗਈਆਂ, ਉਹ ਇਕੱਠੇ ਹੋ ਗਏ। 18, ਮਤਲਬ 31 ਮੈਂਬਰੀ ਹਾਊਸ ਦੇ ਵਿੱਚ 18 ਬੰਦੇ ਆ ਜਿਹੜੇ ਉਹ ਇਕੱਠੇ ਹੋ ਗਏ ਦੂਸਰੇ ਪਾਸੇ, ਉਹ ਮੀਤ ਪ੍ਰਧਾਨ ਦੀ ਚੋਣ ਲਈ ਹਾਈ ਕੋਰਟ 'ਚ ਚਲੇ ਜਾਂਦੇ ਆ। ਹਾਈ ਕੋਰਟ ਡਾਇਰੈਕਸ਼ਨ ਦੇ ਦਿੰਦੀ ਹੈਗੀ ਮਤਲਬ ਵੀ 17 ਤੋਂ ਪਹਿਲਾਂ ਪਹਿਲਾਂ ਇਹ ਜਿਹੜੀਆਂ ਚੋਣਾਂ ਕਰਾਈਆਂ ਜਾਣ। ਤੇ ਉੱਧਰੋਂ 16 ਨੂੰ ਇਹ ਫੈਸਲਾ ਆਉਂਦਾ ਗਾ, ਜਿਹਦੇ 'ਚ ਪ੍ਰਧਾਨ ਹੈ ਜਿਹੜਾ ਉਹ, ਉਹਦੀ ਪ੍ਰਧਾਨਗੀ ਕਾਇਮ ਰੱਖ ਦਿੱਤੀ ਜਾਂਦੀ ਆ ਰਾਮਨਵਾਸੀਏ ਦੀ। ਹੁਣ 17 ਵਾਲੀ ਚੋਣ ਉਦੋਂ ਵੀ ਦੁਬਿਧਾ ਖੜ੍ਹੀ ਹੋ ਗਈ ਮੀਤ ਹੇਅਰ ਲਈ, ਮਤਲਬ ਉਹ ਅਗਨੀ ਪ੍ਰੀਖਿਆ ਵਾਲੀ ਗੱਲ ਹੋ ਗਈ, ਕਿਉਂਕਿ ਜਿਹੜੇ ਉਹ 18 ਖੜ੍ਹੇ ਸੀਗੇ, ਜਦੋਂ ਉਹਨਾਂ ਦੇ ਹੱਕ ਦਾ, ਮਤਲਬ ਉਹਨਾਂ ਦਾ ਪੱਖਾ, ਉਹਨਾਂ ਦੇ ਧੜੇ ਦਾ ਬੰਦਾ ਪ੍ਰਧਾਨ ਬਣ ਗਿਆ, ਉਹਨਾਂ ਦਾ ਪੱਖੀ ਜਿਹੜਾ, ਤੇ ਉਹ ਉਦੋਂ ਵੀ ਮਤਲਬ ਮਜ਼ਬੂਤੀ ਨਾਲ ਖੜ੍ਹ ਗਏ, ਡਟ ਗਏ। ਤੇ ਇਹਨਾਂ ਹਾਲਾਤਾਂ ਦੇ ਵਿੱਚ ਹੁਣ ਮੀਤ ਹੇਅਰ ਕੋਲ ਇੱਕੋ ਇੱਕ ਰਾਹ ਬਚਦਾ ਸੀ ਕਿ ਪ੍ਰਧਾਨ ਹੀ ਪੱਟ ਲਿਆ ਜਾਵੇ, ਮਤਲਬ ਜਿਹੜੀ ਕੁਰਸੀ
ਪਰ ਇਹਦੇ ਤੋਂ ਪਹਿਲਾਂ ਇੱਕ ਹੋਰ ਜ਼ਿਕਰ ਇਸ ਗੱਲ ਦਾ ਕਰ ਦਈਏ ਕਿ ਉਪ ਪ੍ਰਧਾਨਗੀ ਦੀ ਚੋਣ ਆ ਜਿਹੜੀ ਉਹ ਮੁਲਤਵੀ ਕਰਵਾਈ।
ਹਾਂ, ਉਹ ਫਿਰ ਉਹ ਕਰਵਾਉਣੀ ਪਈ ਨਾ। ਉਹ ਫਿਰ 17 ਨੂੰ ਤਾਂ ਉੱਥੇ ਪਰਿਸਥਿਤੀਆਂ ਚੇਂਜ ਹੋ ਗਈਆਂ। ਉਹਨਾਂ ਨੇ ਉਹ ਤਾਂ ਚਲੋ ਅੱਗੇ 24 ਤੇ ਪਵਾ ਲਈ, ਸ਼ਾਇਦ 24 ਅਕਤੂਬਰ ਨੂੰ ਹੋਣੀ ਹੈ ਹੁਣ ਉਹ, ਤੇ ਉਹ ਹਾਈ ਕੋਰਟ ਦਾ ਮਤਲਬ ਹੁਕਮ ਉਹ ਇਸੇ 24 ਨੂੰ ਆ, ਹਾਂ ਬਿਲਕੁਲ।
ਇਸੇ 24 ਨੂੰ ਆ ਜੀ।
ਤੇ ਇਸੇ 24 ਸਤੰਬਰ ਨੂੰ ਹੋਣੀ ਆ। ਉਹ ਤਾਂ ਹੋਣੀ ਹੋਣੀ ਸੀਗੀ, ਕਿਉਂਕਿ ਹਾਈ ਕੋਰਟ ਦਾ ਫੈਸਲਾ, ਉਹ ਤਾਂ ਪ੍ਰਸ਼ਾਸਨ ਨੇ ਕੋਈ ਬਹਾਨਾ ਲਾ ਕੇ ਇੱਕ ਵਾਰ ਤਾਂ ਟਾਲ ਲਈ ਹੈ, ਉਹ ਟਾਲੀ ਤਾਂ ਜਾ ਨਹੀਂ ਸਕਦੀ।
ਉਹ ਜਲੰਧਰ ਵਾਲੇ ਜਿਹੜੇ ਬਾਬਾ ਸੋਢਲ ਮੇਲਾ, ਉਹਨਾਂ ਦੀ ਕਿਰਪਾ ਹੋ ਗਈ।
<laughs> ਚਲੋ ਜੀ, ਇਹ ਤਾਂ ਹੁਣ ਅੰਦਰਲੀਆਂ ਗੱਲਾਂ ਨੇ ਬਹੁਤ ਸਾਰੀਆਂ। ਸੋ ਫਿਰ ਇਹ
ਨਹੀਂ, ਨਹੀਂ, ਕੁਝ ਕੌਂਸਲਰਾਂ ਨੇ ਡਿਪਟੀ ਕਮਿਸ਼ਨਰ ਨੂੰ ਪੱਤਰ ਦਿੱਤਾ, ਜਿਹੜਾ ਨੋਟਿਸ ਜਾਰੀ ਕੀਤਾ ਮੁਲਤਵੀ ਹੋਣ ਦਾ, ਕਿ ਕੁਝ ਕੌਂਸਲਰ ਨੇ ਜਿਹੜੇ, ਹਰ ਇੱਕ ਦੀ ਸ਼ਰਧਾ ਕਿਤੇ ਨਾ ਕਿਤੇ ਹੁੰਦੀ ਆ, ਅਸੀਂ ਇਸ ਗੱਲ ਨੂੰ ਪਾਸੇ ਰੱਖਦੇ ਹਾਂ। ਤੇ ਉਹ ਕਹਿੰਦੇ ਵੀ ਅਸੀਂ ਹਰ ਸਾਲ ਅਸੀਂ ਜਲੰਧਰ ਸੋਢਲ ਮੇਲੇ ਤੇ ਜਾਂਦੇ ਹਾਂ ਤੇ ਇਸ ਵਾਰੀ ਵੀ 17 ਨੂੰ ਅਸੀਂ ਜਲੰਧਰ ਮੇਲੇ ਤੇ ਜਾਣਾ, ਇਸ ਕਰਕੇ ਜਿਹੜੀ ਚੋਣ ਆ ਇਹ 17 ਨੂੰ ਨਾ ਕਰਵਾਈ ਜਾਵੇ।
ਜੇ ਸੋਢਲ ਦੀ ਬਜਾਏ ਛਪਾਰ ਵਾਲਾ ਕਹਿ ਦਿੰਦੇ ਮੇਲਾ, ਤਾਂ ਫਿਰ ਵੀ ਉਹ ਵੀ ਬਰਾਬਰ ਹੀ ਲੱਗਦਾ ਗੁੱਗੇ
ਉਹ ਫਿਰ ਸ਼ਰਧਾ ਦੀ ਗੱਲ ਹੁੰਦੀ ਆ ਤੇ ਉਹ ਸ਼ਰਧਾ ਜਿਹੜੀ ਹੈਗੀ ਆਪਦੇ ਕੌਂਸਲਰਾਂ ਦੀ, ਉਹ ਆਮ ਆਦਮੀ ਪਾਰਟੀ ਦੇ ਲੋਟ ਆ ਗਈ।
ਹਾਂ, ਚਲੋ ਉਹ ਤਾਂ ਇੱਕ ਬਹਾਨੇ ਦੀ ਗੱਲ ਹੈ ਜੀ, ਹੈ ਨਾ, ਸ਼ਰਧਾ ਦੀ ਇੱਕ ਵੱਖਰੀ ਗੱਲ ਹੈ, ਇੱਕ ਉਹ ਉਸ ਤਰ੍ਹਾਂ ਦਾ ਕੋਈ ਨਾ ਕੋਈ ਰੂਪਰੇਖਾ ਦੇਣੀ ਸੀ ਉਹਨੂੰ ਜਿਹੜੀ ਚੋਣ ਆ ਉਹਨੂੰ ਟਾਲਣ ਦੇ ਲਈ। ਉਹਨੂੰ ਕਿਹਾ ਜਾਂਦਾ ਜਾਂ ਤਾਂ ਹੁਣ ਉਹ ਇਸੇ ਤਰ੍ਹਾਂ ਹਾਲਾਤ ਨੇ ਵੀ ਕੁਦਰਤੀ ਆਫਤ ਕਹਿ ਦਿੰਦੇ ਵੀ ਮੀਂਹ ਬਾਹਲਾ ਪੈ ਗਿਆ ਇੱਥੇ, ਜਾਂ ਕੋਈ ਮਤਲਬ ਹਨੇਰੀ ਆ ਗਈ, ਹੜ੍ਹ ਆ ਗਏ, ਕੋਈ ਇਹੋ ਜਿਹਾ ਕੁਛ ਤਾਂ ਕਹਿ ਨਹੀਂ ਜਾ ਸਕਦਾ। ਹੁਣ ਮੌਸਮ ਸਾਫ਼ ਹੈ ਤੇ ਹੁਣ ਕੋਈ ਇਸ ਤਰ੍ਹਾਂ ਦਾ ਬਹਾਨਾ ਬਣਨਾ ਸੀਗਾ, ਚਲੋ ਉਹ ਟਾਲ ਲਈ ਗਈ। ਤਾਂ ਉਸ ਤੋਂ ਬਾਅਦ ਮਤਲਬ ਇਹਨਾਂ ਨੇ ਫਿਰ ਕੀ ਕਰਿਆ ਵੀ ਜਿਹੜੀ ਪ੍ਰਧਾਨਗੀ ਦੀ ਕੁਰਸੀ ਹਾਸਲ ਕਰਨ ਲਈ ਸਾਲ ਤੋਂ ਜੱਦੋ-ਜਹਿਦ ਕਰ ਰਹੇ ਸੀਗੇ, ਉਹ ਕੁਰਸੀ ਨਹੀਂ ਹਾਸਲ ਹੋ ਸਕੀ, ਫਿਰ ਕੁਰਸੀ ਸਣੇ ਪ੍ਰਧਾਨ ਹੀ ਚੱਕ ਲਿਆ। ਮਤਲਬ ਸਣੇ ਪ੍ਰਧਾਨ ਹੀ ਕੁਰਸੀ ਉਹ ਆਪਣੇ ਖੇਮੇ 'ਚ ਲੈ ਜਾਂਦੀ ਹੈ। ਤੇ ਹੁਣ ਇਹਦੇ ਵਿੱਚ ਹੋਰ ਬਹੁਤ ਸਾਰੀਆਂ ਗੱਲਾਂ ਮੈਟਰ ਕਰ ਰਹੀਆਂ ਨੇ, ਜਿਹੜੀ ਚਰਚਾਵਾਂ ਨੇ ਨਾ,
ਇਹ ਉਹ ਗੱਲ ਨਹੀਂ ਹੋਈ ਵੀ ਸਣੇ ਲਾੜਾ ਲਾੜੀ ਬਰਾਤ ਲੁੱਟ ਲਈ।
ਹਾਂ ਬਿਲਕੁਲ ਜੀ। ਤੇ ਚਰਚਾਵਾਂ ਇਹਦੇ 'ਚ ਇਹ ਵੀ ਹੋ ਰਹੀਆਂ ਨੇਗੀਆਂ ਵੀ ਜਿੱਥੇ ਆਪਾਂ ਪਹਿਲਾਂ ਕਿਹਾ ਵੀ ਰਾਮਣ ਵਾਸੀਏ ਨੇ ਨੂੰ ਜਿੱਤ ਹੈ ਜਾਂ ਹਾਰ ਹੈ ਉਹਦੀ, ਇਹ ਬੜੀ ਵੱਡੀ ਮਤਲਬ ਇੱਕ ਗੱਲ ਦੇ ਤੌਰ 'ਤੇ ਦੇਖਿਆ ਜਾਊਗਾ। ਸੋ ਮੀਤ ਹੇਅਰ ਨੂੰ ਇਸ ਵੇਲੇ ਆਪਣਾ ਦਬਦਬਾ ਕਾਇਮ ਰੱਖਣ ਦੇ ਲਈ ਇਹ ਪ੍ਰਧਾਨਗੀ ਦੀ ਬੜੀ ਜ਼ਰੂਰਤ ਸੀਗੀ। ਜੇ ਨਗਰ ਕੌਂਸਲ 'ਤੇ ਪ੍ਰਧਾਨਗੀ ਵੀ ਨਹੀਂ ਰਹਿੰਦੀ ਤਾਂ ਕਿਉਂਕਿ ਉਹਨਾਂ ਨੇ ਮੂਹਰੇ ਟਿਕਟ ਵੀ ਆਪਣੇ ਬੰਦੇ ਨੂੰ ਦਵਾਉਣ ਦੀ ਕੋਸ਼ਿਸ਼ ਆ ਜਦੋਜਹਿਦ ਚੱਲ ਰਹੀ ਹੈ। ਉਧਰ ਆਮ ਆਦਮੀ ਪਾਰਟੀ ਦੇ ਵਿੱਚ ਵੀ ਦਿੱਲੀ ਤੋਂ ਲੈ ਕੇ ਜਿਹੜਾ ਹੁਣ ਸਾਡੇ CM ਸਾਹਿਬ ਦਾ ਹੋਰ ਇੱਕ ਇਹ ਵੀ ਇਹਨਾਂ ਦਿਨਾਂ ਦੇ ਵਿੱਚ ਇੱਕ ਉਹ ਹੋਰ ਨਵਾਂ ਬਖੇੜਾ ਜਿਹੜਾ ਖੜਾ ਹੋ ਗਿਆ।
ਸਾਰੇ ਗ੍ਰਹਿ ਸੀ ਜਿਹੜੇ ਇਕੱਠੇ ਹੋ ਗਏ।
ਇਕੱਠੇ ਹੋ ਗਏ। ਉਹ ਮੌਕੇ 'ਤੇ ਮਤਲਬ ਹੈ ਨਾ ਉਹ ਇੱਕ ਸਮਾਂ, ਮੈਂ ਤੁਹਾਨੂੰ ਪਰਿਸਥਿਤੀਆਂ ਦੀ ਗੱਲ ਕਰ ਰਿਹਾ ਨਾ, ਪਰਿਸਥਿਤੀਆਂ ਇਸ ਤਰ੍ਹਾਂ ਦੀਆਂ ਹੋ ਗਈਆਂ। ਅਤੇ ਇਹਦੇ ਵਿੱਚ ਹੁਣ ਦਿੱਲੀਓਂ ਜ਼ੋਰ ਲੱਗ ਰਿਹਾ ਵੀ ਟਿਕਟ ਹੈ ਜਿਹੜੀ ਉਹ ਮੀਤ ਹੇਅਰ ਆਪਣੇ ਕਿਸੇ ਖਾਸਮ ਖਾਸ ਨੂੰ ਦਵਾ ਦੇਵੇ। ਉੱਧਰੋਂ ਦੂਸਰੇ ਪਾਸਿਓਂ ਜਿਹੜੇ ਵਲੰਟੀਅਰ ਆ ਉਹ ਬਹੁਤ ਸਾਰੇ ਵਲੰਟੀਅਰ ਆ ਜਿਹੜੇ ਉਹ ਬਾਠ ਦੇ ਹੱਕ 'ਚ ਖੜ੍ਹੇ ਨੇਗੇ। ਅਤੇ ਉੱਧਰ ਇਹ ਵੀ ਨਹੀਂ ਪਤਾ ਵੀ ਜਦੋਂ ਡਿੰਪੀ ਢਿੱਲੋਂ ਵਾਲਿਆਂ ਨੂੰ ਦੇਖਦੇ ਆ ਵੀ ਇੱਥੇ ਬਰਨਾਲੇ 'ਚ ਕੋਈ ਨਵਾਂ ਢਿੱਲੋਂ ਹੀ ਨਾ ਪੈਦਾ ਕਰਦੇ CM ਸਾਹਿਬ ਆਉਣ ਵਾਲੇ ਦਿਨਾਂ 'ਚ, ਇਹ ਨਹੀਂ ਪਤਾ ਲੱਗਦਾ ਹੈਗਾ ਵੀ ਕੋਈ ਹੋਰ ਹੀ ਕਿਸੇ ਪਾਸਿਓਂ ਆ ਕੇ ਬੈਠ ਜੇ। ਸੋ ਅਜੇ ਇਸ ਤਰ੍ਹਾਂ ਦੀ ਇੱਕ ਕਸਮਕਸ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਚੱਲੀ ਜਾਂਦੀ ਆ। ਉਹਦਾ ਵੱਡਾ ਕਾਰਨ ਇਹ ਵੀ ਦਿੱਲੀ ਵੀ ਘਸਮਾਨ ਪਿਆ ਫਿਰਦਾ ਗਾ। ਸੋ ਇਹ ਸਾਰਾ ਕੁਝ ਦੇਖਦਿਆਂ ਦਿਖਾਉਂਦਿਆਂ ਮੀਤ ਹੇਅਰ ਲਈ ਤਾਂ ਜ਼ਰੂਰੀ ਸੀਗਾ। ਉਹਨਾਂ ਨੇ ਹੁਣ ਕਮਾਲ ਦੀ ਗੱਲ ਇਹ ਹੈ ਵੀ ਜਦੋਂ ਕੁਰਸੀ 'ਤੇ ਬਹਾਇਆ ਇੱਕ ਪਾਸੇ ਤਾਂ ਉੱਥੇ ਵੀ ਉਹ ਗੱਲ ਕਹਿ ਰਹੇ ਆ ਕੁਰਸੀ 'ਤੇ ਬਹਾ ਕੇ ਵੀ ਜਦੋਂ ਉਹਨਾਂ ਨੂੰ ਜਿਮਨੀ ਚੋਣ ਦਾ ਸਵਾਲ ਆਉਂਦਾ ਉਦੋਂ ਕਹਿ ਰਹੇ ਆ ਵੀ ਅਸੀਂ ਵਲੰਟੀਅਰ ਨੂੰ ਬਰਨਾਲੇ 'ਚੋਂ ਟਿਕਟ ਦੇਵਾਂਗੇ। ਹੁਣ ਜਿਹੜਾ ਕੁਰਸੀ ਦਾ ਕਾਂਗਰਸ ਤੋਂ ਲਿਆ ਕੇ ਪ੍ਰਧਾਨ ਬਹਾਈ ਜਾਂਦੇ ਆ ਸਾਹਮਣੇ ਲੋਕਾਂ ਦੇ,
ਉਪ ਪ੍ਰਧਾਨ ਵੀ ਕਾਂਗਰਸੀ ਬਿਠਾਉਣਗੇ।
ਅਤੇ ਬਿਲਕੁਲ ਜੀ,
ਕਿਉਂਕਿ ਹੁਣ ਚਾਂਸ ਬਣ ਗਏ ਨਾ ਵੀ ਆਮ ਆਦਮੀ ਪਾਰਟੀ ਮਿਊਨਿਸਪਲ ਕਮੇਟੀ ਦੀ ਉਪ ਪ੍ਰਧਾਨਗੀ ਦੀ ਚੋਣ ਵੀ ਜਿੱਤੇਗੀ।
ਹਾਂ ਬਿਲਕੁਲ ਜੀ, ਮੈਨੂੰ ਲੱਗਦਾ
ਅੰਕੜੇ ਜੇ ਬਣਦੇ ਜਾਂਦੇ ਆ ਨਾ।
ਹਾਂਜੀ, ਅਤੇ ਉਹ ਪ੍ਰਧਾਨ ਵਾਲੀ ਵੀ ਗੱਲ ਇਹ ਨਹੀਂ ਲੱਗਦੀ ਹੈਗੀ ਵੀ ਪਤਾ ਨਹੀਂ ਹੁਣ ਕਾਂਗਰਸ 'ਚੋਂ ਆਊ ਜਾਂ BJP 'ਚੋਂ ਆਊਗਾ, ਪਤਾ ਨਹੀਂ ਜਿਹੜੀ ਪਹਿਲਾਂ ਤਖਤੀ ਲੱਗੀ ਉਹ ਦੁਬਾਰੇ ਉਵੇਂ ਹੀ ਰਹੇ ਜੇ, ਉਹ 'ਤੇ ਹੁਣ ਕੁਛ ਨਹੀਂ ਪਤਾ ਹੈ ਇਹਦੇ ਬਾਰੇ ਕਿੱਧਰ ਨੂੰ ਜਾਣੀ ਹੈ ਕਹਾਣੀ। ਅਤੇ ਉਹ ਮਤਲਬ ਗੱਲ ਜਿਹੜੀ ਮੈਂ ਕਹਿ ਰਿਹਾ ਵੀ ਇੱਕ ਪਾਸੇ ਤਾਂ ਜਿਹੜਾ ਪ੍ਰਧਾਨ ਹੈ ਉਹ ਕਾਂਗਰਸ 'ਚੋਂ ਲਿਆ ਕੇ ਬਹਾ ਲਿਆ ਅਤੇ ਦੂਸਰੇ ਪਾਸੇ ਟਿਕਟ ਦੀ ਮੰਗ ਕਰ ਰਿਹਾ ਵੀ ਅਸੀਂ ਵਲੰਟੀਅਰ ਨੂੰ ਦੇਵਾਂਗੇ। ਹੁਣ ਇਹ ਕਿਵੇਂ ਰੋਕ ਸਕਦੇ ਜੀ? ਕੱਲ੍ਹ ਨੂੰ ਕੋਈ ਬਾਹਰ ਹੋਰ ਪਾਰਟੀ ਦਾ ਆ ਕੇ ਵੀ ਹੋ ਜਾਊਗਾ ਵੀ ਭਾਈ ਤੁਸੀਂ ਤਾਂ ਖੁਦ ਪ੍ਰਧਾਨ ਦੂਸਰੇ ਪਾਸੇ ਲਿਆ ਕੇ ਬਣਾਇਆ ਗਾ, ਅਤੇ ਜੇ ਪਾਰਟੀ ਨੇ
ਤੁਹਾਡੇ ਕਹਿਣ ਤੋਂ ਭਾਵ ਹੈ ਕਿ ਹਾਈ ਕਮਾਂਡ ਜਾਂ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਜੇ ਇੱਥੇ ਕੋਈ ਡਿੰਪੀ ਢਿੱਲੋਂ ਪੈਦਾ ਕਰ ਲਿਆ ਤਾਂ ਇਹ ਵਿਰੋਧ ਨਹੀਂ ਕਰ ਸਕਦੇ।
ਉਹਦਾ ਵਿਰੋਧ ਵੀ ਨਹੀਂ ਕਰ ਸਕਦੇ, ਕਿਵੇਂ ਕਰਨਗੇ?
ਹਾਂ, ਕਿਉਂਕਿ ਇਹਨਾਂ ਨੇ ਅਜੇ ਕੱਲ੍ਹ ਡਿੰਪੀ ਢਿੱਲੋਂ ਮਿਊਨਿਸਪਲ ਕਮੇਟੀ ਦੀ ਕੁਰਸੀ 'ਤੇ ਬਿਠਾਇਆ ਨਾ।
ਹਾਂ ਕੱਲ੍ਹ ਉਹ
ਇਹ ਪਤਾ ਵੀ ਨਹੀਂ ਨਾ ਭਗਵੰਤ ਮਾਨ ਜੀ ਦੇ ਜੇ ਗੱਲ ਕਰੀ ਜਾਵੇ, ਕਹਿੰਦੇ ਵੱਡੇ ਬਾਦਲ ਸਾਹਿਬ ਦੇ ਮਨ 'ਚ ਕੀ ਹੁੰਦਾ ਸੀ ਉਹ ਕਿਸੇ ਨੂੰ ਪਤਾ ਨਹੀਂ ਸੀ ਹੁੰਦਾ, ਹੈ ਨਾ। ਮੈਨੂੰ ਲੱਗਦਾ ਗੱਲ ਉਹ ਇੱਥੇ ਹੈਗੀ ਆ ਕਿ ਕਰਨਾ ਕੀ ਆ, ਹੋਣਾ ਕੀ ਆ ਟਿਕਟਾਂ ਦੇ ਮਾਮਲੇ ਦੇ ਵਿੱਚ, ਇਹ ਭਗਵੰਤ ਮਾਨ ਸਾਹਿਬ ਨੂੰ ਪਤਾ।
ਬਿਲਕੁਲ ਜੀ, ਇਹ ਜਾਂ ਉਹਨਾਂ ਨੂੰ ਪਤਾ।
ਇੱਕ ਮੈਂ ਨਾ ਹੋਰ ਇੱਕ ਗੱਲ ਸੋਚਦਾ ਨਾ ਵੀ ਸਾਰਾ ਸਿਆਪਾ ਜ਼ਿਮਨੀ ਚੋਣ ਦਾ ਨਹੀਂ ਹੈ ਇਹ। ਜਿੱਥੇ ਕਿਤੇ ਜ਼ਿਮਨੀ ਚੋਣ ਹੁੰਦੀ ਆ ਉੱਥੇ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਪੱਟਣਾ, ਪੱਟ ਕੇ ਲੈ ਕੇ ਆਉਣਾ, ਹੋਰ ਇੱਧਰੋਂ ਉੱਧਰੋਂ ਪਰਚਿਆਂ ਦੀਆਂ ਧਮਕੀਆਂ, ਜੇ ਉਹ ਕਿੰਨਾ ਕੁਝ ਹੋ ਜਾਂਦਾ ਹੈ ਨਾ।
ਹਾਂ, ਨਹੀਂ ਬਿੱਲ ਦੇਖੋ, ਪੱਟ ਪਟਾਈ ਤਾਂ ਪਹਿਲਾਂ ਵੀ ਹੁੰਦੀ ਰਹੀ ਆ, ਪਰ ਸਾਡੇ ਬਰਨਾਲੇ 'ਚ ਨਹੀਂ ਹੈ। ਕਮਾਲ ਦੀ ਗੱਲ ਰਹੀ ਵੀ ਪਿਛਲੀ ਕਾਂਗਰਸ ਸਰਕਾਰ ਦੇ ਮੌਕੇ ਅਕਾਲੀ ਜਿਹੜਾ ਸੀਗਾ ਕੌਂਸਲ, ਆਪਣਾ ਨਗਰ ਕੌਂਸਲ ਦਾ ਪ੍ਰਧਾਨ, ਉਹਨੇ ਪੂਰੇ 5 ਸਾਲ ਕੀਤੇ ਆ। ਸੋ ਇਹ ਗੱਲਾਂ ਵੀ ਬਹੁਤ ਸਾਰੀਆਂ ਮੈਟਰ ਕਰਦੀਆਂ ਉੱਥੇ। ਹੁਣ ਚਾਹੇ ਕੁਝ ਵੀ ਕਹੋ ਤਾਂ ਇਹ ਗੱਲਾਂ ਜਿਹੜੀਆਂ ਲੋਕਾਂ ਦੇ ਵਿੱਚ ਚਰਚਾ ਹੁੰਦੀ ਹੈਗੀ ਵੀ ਪਿਛਲੀ ਵਾਰ ਕਾਂਗਰਸ ਦੇ ਵੇਲੇ ਜਦੋਂ ਨਹੀਂ ਬਦਲਿਆ ਗਿਆ, ਜੇ ਐਤਕੀ ਵੀ ਇਹ ਪੂਰੀ ਕਰ ਲੈਂਦੇ ਟਰਮ, ਕੀ ਫਰਕ ਪੈਂਦਾ ਸੀ? ਕਿਉਂਕਿ ਜਿਹੜੀਆਂ
ਪਰ ਉਹ ਮੰਨਿਆ ਜਾਂਦਾ ਸੀ ਕਿ ਮੀਤ ਹੇਅਰ ਨਿਊ ਐਨਰਜੀ, ਨਵੀਂ ਊਰਜਾ ਦੇ ਨਾਲ ਸੰਚਾਰਿਤ ਹੋਇਆ ਹੋਇਆ ਨੌਜਵਾਨ ਹੈ। ਇਹ ਜਿਹੜੀ ਈਰਖਾਵਾਦੀ ਦੀ ਰਾਜਨੀਤੀ ਆ, ਮੇਰੇ ਖਿਆਲ ਨਹੀਂ ਹੋਏਗੀ, ਹੈ ਨਾ? ਮੈਨੂੰ ਲੱਗਦਾ ਹੁਣ ਪਹਿਲਾਂ ਨਾਲੋਂ ਜ਼ਿਆਦਾ ਹੋ ਰਹੀ ਹੈ।
ਬਿਲਕੁਲ ਜ਼ਿਆਦਾ ਹੋ ਰਹੀ ਹੈ, ਹੁਣ ਸਾਰਾ ਦਿਖ ਰਿਹਾ ਜੀ। ਦੇਖੋ, ਜੇ ਇਸੇ ਤਰ੍ਹਾਂ ਹੀ ਕਰਨਾ ਸੀਗਾ ਤਾਂ ਫਿਰ ਇਸੇ ਨੂੰ ਪ੍ਰਧਾਨ ਮੰਨਣਾ ਸੀਗਾ, ਤਾਂ ਮੈਨੂੰ ਲੱਗਦਾ ਇਹ ਸਰਕਾਰ ਬਣਨ ਸਾਰ ਇਹਦੀ ਵੀ ਕਿਤੇ ਨਾ ਕਿਤੇ ਮਨਸਾ ਇਸ ਪ੍ਰਧਾਨ ਦੀ ਉਸ ਸਮੇਂ ਬਣ ਗਈ ਸੀਗੀ ਵੀ ਮੈਂ, ਕਿਉਂਕਿ ਪ੍ਰਧਾਨ ਨੂੰ ਐਕਚੁਅਲੀ ਹੁੰਦਾ ਵੀ ਸਰਕਾਰ ਨਾਲ ਮਿਲ ਕੇ ਚੱਲਾਂਗੇ ਤਾਂ ਕੋਈ ਕੰਮ
ਤੁਹਾਡੇ ਕਹਿਣ ਤੋਂ ਭਾਵ ਕਿ ਉਹ ਗੱਲ
ਕਰ ਲੈਣਾ ਚਾਹੀਦਾ ਸੀ ਇਹ ਕੁਛ।
ਮੇਰੀ ਇੱਧਰੋਂ ਹਿੱਲੀ ਫੁਲਕਾਰੀ, ਉੱਧਰੋਂ ਰੁਮਾਲ, ਇਹ ਪਹਿਲਾਂ ਹੀ ਹਿੱਲਣ ਵਾਲੀ ਗੱਲ ਸੀ।
ਹਾਂ, ਇਹ ਤਾਂ ਮਤਲਬ ਸਾਲ ਪਹਿਲਾਂ ਜਦੋਂ ਇਹ ਪ੍ਰਧਾਨ ਲਾਹੁਣ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਣਸੋਹਾਂ ਜਿਹੜੀਆਂ ਆਈਆਂ ਨੇ, ਮੈਂ ਵੀ ਉਸ ਘਟਨਾ ਦਾ ਗਵਾਹ ਹਾਂ ਇੱਕ ਦਾ, ਮੈਨੂੰ ਪਤਾ ਉਸ ਗੱਲ ਦਾ ਜਦੋਂ ਇਹ ਗੱਲਬਾਤ ਚੱਲੀ ਸੀਗੀ। ਪਰ ਉਦੋਂ ਇਹ ਜਾਣੀ ਦੀ ਉਹ ਪ੍ਰਧਾਨ ਇਹ ਚਾਹੁੰਦਾ ਸੀਗਾ ਵੀ ਮੈਨੂੰ ਇਹ ਜਿਹੜਾ ਗਰੁੱਪ ਹੈ ਮੀਤ ਹੇਅਰ ਵਾਲਾ, ਇਹ ਇਸ ਗੱਲ ਦੀ ਗਾਰੰਟੀ ਦੇਵੇ ਵੀ ਤੇਰੇ 5 ਸਾਲ ਪੂਰੇ ਕਰਾਵਾਂਗਾ, ਇਹ ਨਾ ਹੋਵੇ ਵੀ ਮੈਨੂੰ ਆਮ ਆਦਮੀ ਪਾਰਟੀ ਸ਼ਾਮਲ ਵੀ ਕਰ ਲੈਣ ਤੇ ਮਗਰੋਂ 4 ਦਿਨਾਂ ਬਾਅਦ ਕੌਂਸਲਰਾਂ ਨੂੰ ਪੱਟ ਕੇ ਤੇ ਨਵਾਂ ਪ੍ਰਧਾਨ ਆਪਦਾ ਲਾ ਲੈਣ। ਸੋ ਇਹ ਉਦੋਂ ਸ਼ਾਇਦ ਇਹਨਾਂ ਦਾ ਉਹ ਯਕੀਨ ਨਹੀਂ ਬੱਝਿਆ, ਹੁਣ ਸਾਲ ਬਾਅਦ ਆ ਕੇ ਉਹ ਯਕੀਨ ਬੱਝਿਆ। ਜੇ ਮਤਲਬ ਇਹੀ ਕੁਛ ਕਰਨਾ ਸੀ ਤੇ ਫਿਰ ਸਾਲ ਪਹਿਲਾਂ ਹੀ ਹੋ ਜਾਂਦਾ ਵੀ ਭਾਈ ਤੂੰ 5 ਸਾਲ ਕਰ, ਪਰ ਸਾਡੇ ਵਾਲੇ ਪਾਸੇ ਆ ਜਾ। ਇਹਦੇ ਨਾਲ ਹੁਣ ਜਿਹੜਾ ਸਾਲ ਭਰ ਦਾ ਲਾਸ ਹੋਇਆ, ਦੇਖੋ ਹੈ ਨਾ, ਨਗਰ ਕੌਂਸਲ ਦੇ ਵਿੱਚ ਲੋਕਾਂ ਨੂੰ ਜਦੋਂ ਪ੍ਰਧਾਨ ਦੀ ਕੁਰਸੀ ਤੇ ਨਹੀਂ ਕੋਈ ਜੀ ਕਿੱਥੇ ਬੈਠੂ, ਕੌਣ ਕਿਹਦੇ ਕੋਲੇ ਜਾਊਗਾ, ਇਹਦੇ ਲਈ ਕੌਣ ਜ਼ਿੰਮੇਵਾਰ ਹੈਗਾ? ਇਹ ਸਾਰੀਆਂ ਗੱਲਾਂ ਤਾਂ ਲੋਕਾਂ ਦੇ ਵਿੱਚ ਜਾਣਗੀਆਂ। ਤੁਸੀਂ ਕਹਿੰਦੇ ਹੋ ਵੀ ਫਾਇਦਾ ਜਾਂ ਨੁਕਸਾਨ, ਫਾਇਦਾ ਜਾਂ ਨੁਕਸਾਨ।
ਮੇਰਾ ਇਹੋ ਸਵਾਲ ਸੀ ਕਿ ਇਹ ਜਿਹੜਾ ਵੱਡਾ ਘਟਨਾਕ੍ਰਮ ਬਰਨਾਲਾ ਦੀ ਰਾਜਨੀਤੀ ਵਿੱਚ ਵਰਤਿਆ, ਇਹਦਾ ਨਫਾ ਨੁਕਸਾਨ ਕਿਹਨੂੰ ਹੋਏਗਾ?
ਨਫਾ ਨੁਕਸਾਨ ਇਹਦਾ ਇਹ ਹੈ, ਜੇ ਤਾਂ ਅਸੀਂ ਇਹਨੂੰ ਦੇਖਦੇ ਹਾਂ, ਮਤਲਬ ਇਹਦਾ ਇਹ ਵੱਡਾ ਮੀਤ ਹੇਅਰ ਨੂੰ ਵੱਡਾ ਫਾਇਦਾ ਇਹਦਾ ਹੋਣਾ ਕਿ ਮੀਤ ਹੇਅਰ ਦੇ ਸਮਰਥਕ ਹੈ ਜਿਹੜੇ, ਉਹਨਾਂ ਦੇ ਵਿੱਚ ਨਵੀਂ ਐਨਰਜੀ ਭਰੂਗੀ, ਕਿਉਂਕਿ ਜਦੋਂ ਨਗਰ ਕੌਂਸਲ ਉਹਨਾਂ ਦੇ ਹੱਥ 'ਚ ਆ ਗਈ ਆ ਤੇ ਨਗਰ ਕੌਂਸਲ ਛੋਟਾ ਅਦਾਰਾ ਨਹੀਂ ਹੁੰਦਾ ਹੈਗਾ, ਹੈ ਨਾ, ਬਹੁਤ ਵੱਡਾ ਅਦਾਰਾ ਹੁੰਦਾ, ਇਹਨੂੰ ਸਿਟੀ ਆਫ ਫਾਦਰ ਕਿਹਾ ਜਾਂਦਾ।
ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ।
ਹਾਂ, ਤੇ ਦੂਸਰੀ ਜਿਹੜੀ ਇੱਕ ਹੋਰ ਵੱਡੀ ਚਰਚਾ ਹੋ ਰਹੀ ਆ, ਉਹ ਇਹ ਹੋ ਰਹੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਕੋਈ ਵੱਡਾ ਪ੍ਰੋਜੈਕਟ ਬਰਨਾਲੇ ਦੇ ਵਿੱਚ ਆ ਰਿਹਾ, ਬਹੁਤ ਵੱਡਾ ਪ੍ਰੋਜੈਕਟ ਹੈ ਜਿਹਦਾ ਅਡਾਨੀਆਂ ਅੰਬਾਨੀਆਂ ਨਾਲ ਕੋਈ ਸੰਬੰਧ ਹੈ, ਇੱਕ ਬਹੁਤ ਵੱਡਾ ਪ੍ਰੋਜੈਕਟ ਪੰਜਾਬ
ਬਿਲਕੁਲ ਆ ਰਿਹਾ, ਪਰ ਉਹਦਾ ਜ਼ਿਕਰ ਅੱਜ ਅਸੀਂ ਇੱਥੇ ਨਹੀਂ ਕਰਾਂਗੇ।
ਹਾਂ, ਚਲੋ ਉਹ ਕਈ
ਸੰਕੇਤ ਜ਼ਰੂਰ ਅਸੀਂ ਤੁਹਾਨੂੰ ਦੋਸਤੋ ਦਿੱਤਾ, ਪਰ
ਹਾਂ ਬਿਲਕੁਲ, ਆਉਣ ਵਾਲੇ ਦਿਨਾਂ ਦੇ ਵਿੱਚ ਉਹਦੇ ਬਾਰੇ ਪੂਰਾ ਦੱਸਾਂਗੇ ਡਿਟੇਲ 'ਚ ਵੀ ਕਿੱਥੇ ਆ ਰਿਹਾ, ਕੀ ਆ ਰਿਹਾ। ਤੇ ਇਹਦੇ ਨਾਲ ਨਾਲ ਹੁਣ ਦੂਸਰੇ ਪਾਸੇ ਜਿਮਨੀ ਚੋਣ ਹੈ, ਤੇ ਜਿਮਨੀ ਚੋਣ ਹੈ ਤੇ ਜਿਮਨੀ ਚੋਣ ਦੇ ਵਿੱਚ ਖੁੱਲ੍ਹ ਕੇ ਗ੍ਰਾਂਟ ਆਉਣੀ ਹੈਗੀ। ਜਿੱਥੇ ਜਿੱਥੇ ਜਿਮਨੀ ਚੋਣ ਆ, ਉੱਥੇ ਸਰਕਾਰ ਗੱਫੇ ਬਹੁਤ ਦਿੰਦੀ ਹੈਗੀ। ਹੁਣ ਦੋ ਤਿੰਨ ਗੱਲਾਂ ਇਹ ਵੀਰੇ ਸਾਰੀਆਂ, ਜੇ ਪਲਾਂਟ ਆਉਣਾ ਉਹ ਵੀ ਨਗਰ ਕੌਂਸਲ ਦੇ ਵਿੱਚ ਦੀ ਜਾਣਾ, ਕਿਉਂਕਿ ਉਹਦੀਆਂ ਜਿਹੜੀਆਂ NOC ਹੈ ਵਗੈਰਾ, ਉਹ ਸਾਰੀਆਂ ਨਗਰ ਕੌਂਸਲ ਨੇ ਦੇਣੀਆਂ ਨੇਗੀਆਂ ਜਿਹੜੇ ਨਵੇਂ ਪਲਾਂਟ ਲਈ ਹੋਣਾ ਗਾ, ਉਹਦੇ 'ਚ ਹਿੱਸੇਦਾਰੀਆਂ ਵੀ ਪੈਣਗੀਆਂ।
ਮਤਲਬ ਇਹ ਜਾਣੀ ਮੇਰਾ ਇਹਦਾ ਭਾਵ ਇਹ ਆ ਕਿ ਕਹਿਦਾ ਮੈਂ ਇਹ ਵੀ ਪ੍ਰਧਾਨ ਸਾਹਿਬ ਨੇ ਉਹ ਸਾਰਾ ਕੁਝ ਕਰਕੇ
ਹਾਂ ਜੀ, ਬੜੇ ਕੈਲਕੂਲੇਸ਼ਨ, ਕਿਉਂਕਿ ਰਾਮਨਵਾਸੀਆ ਚਾਹੇ ਮਤਲਬ ਘੱਟ ਬੋਲਦੇ ਨੇ, ਗੱਲਬਾਤ ਘੱਟ ਕਰਦੇ ਆ, ਪਰ ਉਹ ਬੜੇ ਡੂੰਘੀ ਸ਼ੈ ਆ, ਕਿਉਂਕਿ ਉਹਨਾਂ ਨੇ ਅਸਲ ਦੇ ਵਿੱਚ ਨਾ ਬਹੁਤ ਕੁਝ ਸੌਦੇਬਾਜ਼ੀਆਂ ਬਹੁਤ ਕੀਤੀਆਂ ਨੇ ਉਹਨਾਂ ਨੇ, ਜਿਹਦੇ ਵਿੱਚ ਇਦਾਂ ਦੀਆਂ ਸੌਦੇਬਾਜ਼ੀਆਂ ਨਹੀਂ ਮੈਂ ਕਹਿੰਦਾ ਵੀ ਕੋਈ ਹੋਰ ਹੈ, ਜਿਵੇਂ ਉਹਨਾਂ ਦਾ ਕਾਰੋਬਾਰ ਰਿਹਾ ਸੇਲ ਐਂਡ ਪਰਚੇਜ ਦਾ, ਹਨਾ।
ਬਿਲਕੁਲ, ਕਾਰੋਬਾਰ 'ਚ ਆਪਣੇ ਸਫਲ ਨੇ।
ਉਹ ਹਾਂ, ਉਹ ਸੇਲ ਐਂਡ ਪਰਚੇਜ ਦੇ ਕਾਰੋਬਾਰ 'ਚ ਪੂਰੇ ਸਫਲ ਰਹੇ ਨੇਗੇ। ਇਸ ਕਰਕੇ ਇਹ ਜਿਹੜੀ ਅਦਲਾ ਬਦਲੀ ਹੋਈ ਹੈ ਪੰਡੋਰੀ ਸਾਹਿਬ, ਇਹਦੇ ਪਿੱਛੇ ਇਕੱਲੇ ਰਾਜਨੀਤਿਕ ਕਾਰਨ ਨਹੀਂ, ਇਹਦੇ ਪਿੱਛੇ ਵਪਾਰਕ ਕਾਰਨ ਵੀ ਹੋ ਸਕਦੇ ਆ। ਮਤਲਬ ਇਹਨੂੰ ਇਕੱਲੀ ਰਾਜਨੀਤੀ ਨਾਲ ਜੋੜ ਕੇ ਨਾ ਦੇਖਿਆ ਜਾਵੇ, ਕਿਉਂਕਿ ਬਹੁਤ ਸਾਰੇ ਕੰਮ ਹੈ ਜਿਹੜੇ ਰਾਜਨੀਤੀ ਹੈ, ਜਿਹੜੀ ਰਾਜਨੀਤੀ ਵੀ ਲੋਕ ਕਾਹਦੇ ਲਈ ਕਰਦੇ ਆ ਤੇ
ਨਾਲੇ ਅਜੋਕੇ ਦੌਰ ਦੀ ਰਾਜਨੀਤੀ ਦਾ ਵਪਾਰ ਆ ਇਹ ਤਾਂ।
ਵਪਾਰ ਆ, ਹਾਂ। ਤੇ ਇਹਦੇ ਵਿੱਚ ਵੀ ਇਹ ਵੀ ਜਿਹੜੀ ਵੱਡੀ ਚਰਚਾ ਵੀ ਰਾਜਨੀਤਿਕ ਕਾਰਨਾਂ ਦੇ ਨਾਲ ਨਾਲ ਵਪਾਰਕ ਕਾਰਨ ਵੀ ਇਹਦੇ ਵਿੱਚ ਬਹੁਤ ਅਹਿਮ ਰੋਲ ਅਦਾ ਕੀਤਾ ਉਹਨਾਂ ਨੇ ਤੇ ਕਰ ਰਹੇ ਆ।
ਸੋ ਦੋਸਤੋ, ਇਹ ਜਿਹੜਾ ਸਿਆਸੀ ਘਟਨਾਕ੍ਰਮ ਗੁਰਜੀਤ ਸਿੰਘ ਰਾਮਨਵਾਸੀਏ ਵਾਲਾ ਬਰਨਾਲਾ ਦੀ ਰਾਜਨੀਤੀ ਵਿੱਚ ਵਰਤਿਆ, ਇਹਦੇ ਨਾਲ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਦਾ ਸਿਆਸੀ ਕੱਦ ਨਿਰਸੰਦੇਹ ਬਹੁਤ ਜ਼ਿਆਦਾ ਉੱਚਾ ਹੋਇਆ, ਜਿਹੜਾ ਕਿ ਬੈਕਫੁੱਟ ਤੇ ਜਾ ਰਹੇ ਸੀ ਕੁਝ ਦਿਨਾਂ ਤੋਂ, ਕੁਝ ਸਮੇਂ ਤੋਂ। ਪਰ ਇਹਦਾ ਜਿਹੜਾ ਜਿਮਨੀ ਚੋਣ ਦੇ ਸੰਦਰਭ ਦੇ ਵਿੱਚ ਅਜੇ ਮੇਰਾ ਖਿਆਲ ਕੁਝ ਨਹੀਂ ਕਿਹਾ ਜਾ ਸਕਦਾ ਕਿ ਇਹ ਊਠ ਹੈ ਕਿਹੜੀ ਕਰਵਟ ਬੈਠੇਗਾ, ਕਿਉਂਕਿ ਜਿਮਨੀ ਚੋਣ ਦਾ ਫੈਸਲਾ ਜਿਹੜਾ ਉਹ ਟਿਕਟ ਤੇ ਬਹੁਤ ਡਿਪੈਂਡ ਕਰਦਾ ਕਿ ਹਕੂਮਤੀ ਧਿਰ ਇੱਥੇ ਮੈਦਾਨ ਦੇ ਵਿੱਚ ਕੈਂਡੀਡੇਟ ਕਿਹੜਾ ਲੈ ਕੇ ਆਉਂਦੀ ਹੈ। ਸੋ ਵੇਖਦੇ ਹਾਂ ਕਿ ਉਪ ਪ੍ਰਧਾਨਗੀ ਦੀ ਚੋਣ ਦੇ ਵਿੱਚ ਕੀ ਕੁਝ ਹੋਵੇਗਾ 24 ਤਾਰੀਖ ਨੂੰ। ਉਮੀਦ ਹੈ ਕਿ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਵੇਗਾ। ਟਿੱਪਣੀਆਂ ਦੇ ਵਿੱਚ ਤੁਹਾਡੀ ਰਾਏ ਦੀ ਸਾਨੂੰ ਉਡੀਕ ਰਹੇਗੀ। ਹੁਣ ਸਾਨੂੰ ਦੋਨਾਂ ਭਰਾਵਾਂ ਨੂੰ ਦਿਓ ਇਜਾਜ਼ਤ। ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ ਚੈਨਲ G98 news.